ਹੈਲੋ।
ਹੈਲੋ।
ਹਾਂਜੀ।
ਸ਼ੁਕਰ ਆ, ਸ਼ੁਕਰ ਆ ਵੀਰ ਜੀ, ਤੁਸੀਂ ਫੋਨ ਚੱਕ ਲਿਆ ਮੇਰਾ।
ਨਹੀਂ ਨਹੀਂ ਬਿੱਟੂ, ਜਦੋਂ ਤੂੰ ਫੋਨ ਕਰਦਾ ਮੈਂ ਚੱਕ ਹੀ ਲੈਣਾ। ਮੈਂ ਕਦੀ ਦੱਸ, ਕਈ ਵਾਰੀ ਹੁੰਦਾ ਫੋਨ ਇੱਧਰ ਉੱਧਰ ਹੁੰਦਾ ਜਰਾ।
ਕਈ ਵਾਰੀ ਯਾਰ, ਪਿਛਲੇ 3 ਮਹੀਨੇ ਤੋਂ ਕਈ ਵਾਰੀ ਹੋਇਆ ਵਾ। ਮੈਂ ਹੁਣ ਨੰਬਰ ਬਦਲ ਕੇ ਕੀਤਾ ਵੀਰੇ, ਤੂੰ ਤਾਂ ਚੱਕਿਆ।
ਨਹੀਂ ਵੇਖ, ਮੈਂ ਤੇਰੀ ਆਵਾਜ਼ ਤੋਂ ਪਛਾਣ ਲਿਆ ਨਾ ਬਿੱਟੂ ਦਾ ਨੰਬਰ।
ਬਿੱਟੂ ਦਾ ਨੰਬਰ ਹੈ ਤੇ ਬਿੱਟੂ ਨੂੰ ਗੋਲੀ ਮਾਰ ਦਿਓ।
ਨਹੀਂ, ਗੋਲੀ ਕਾਹਤੋਂ ਮਾਰਨੀ ਭਰਾਵਾ, ਤੁਹਾਡੇ ਵਰਗੇ ਯਾਰਾਂ ਦੋਸਤਾਂ ਦੀ ਤਾਂ ਲੋੜ ਹੈ ਆਪਾਂ ਨੂੰ।
ਭਾਜੀ, ਮੈਨੂੰ ਤੁਹਾਡੇ ਵਰਗੇ ਯਾਰਾਂ ਦੋਸਤਾਂ ਦੀ ਲੋੜ ਨਹੀਂ, ਮੈਨੂੰ ਪੈਸਿਆਂ ਦੀ ਲੋੜ ਆ। ਮੈਨੂੰ ਪੈਸੇ ਦੇ ਦਿਓ।
ਯਾਰ ਕਿਹੜੇ ਪੈਸੇ?
ਹਾਂਜੀ?
ਕਿਹੜੇ ਪੈਸੇ ਮੈਂ ਕਿਹਾ?
ਭਾਜੀ, ਉਹੀ ਬੇਨਤੀ ਕਰਕੇ ਜਿੱਦਾਂ ਮੈਂ ਹੁਣ ਤੁਹਾਡੇ ਤਰਲੇ ਕਰਨ ਡਿਆ, ਤੂੰ ਉਦੋਂ ਮੈਨੂੰ ਤਿੰਨ ਚਾਰ ਫੋਨ ਕੀਤਾ ਸੀ ਵੀਰੇ, ਯਾਦ ਕਰ।
ਅੱਛਾ ਅੱਛਾ, ਉਹ 1500 ਰੁਪਈਆ ਜਿਹੜਾ 2.5 ਸਾਲ ਪਹਿਲਾਂ ਲਿਆ।
ਤੂੰ ਜਦੋਂ ਮੈਂ ਹਾਂਜੀ ਭਾਜੀ, ਢਾਈ ਢਾਈ ਨਹੀਂ, 3.5 ਸਾਲ ਪਹਿਲਾਂ।
ਅੱਛਾ, ਨਹੀਂ ਪਰ ਮੈਨੂੰ ਯਾਦ ਹੈ ਯਾਰ, ਮੈਂ ਭੁੱਲਿਆ ਥੋੜ੍ਹੀ ਆ, ਮੈਂ ਦੇਣਦਾਰ ਆ ਤੇਰਾ, ਮੈਂ ਮਨਾ ਥੋੜ੍ਹੀ ਕਰਤਾ।
ਵੀਰੇ, ਕਦੋਂ ਉੱਪਰ ਜਾ ਕੇ ਲੇਖੇ ਪੂਰੇ ਕਰ ਰਹੇ ਤੂੰ?
ਨਹੀਂ ਨਹੀਂ ਬ੍ਰਦਰ, ਬਸ ਜਦੋਂ ਮੇਰਾ
ਇੱਥੇ ਹੀ ਉਹ ਮੈਨੂੰ ਚਾਹੀਦਾ ਵੀਰੇ, ਮੈਂ ਤੈਨੂੰ ਕੌਣ ਫੋਨ ਕਿਉਂ ਕਰਨ ਦਿਆਂ?
ਉਹ ਯਾਰ ਪਤਾ ਕੀ ਆ, ਇਹ ਮਹੀਨੇ ਨਾ ਜਿਹੜੇ ਪੈਸੇ
ਸੋਨੂੰ, ਤੈਨੂੰ ਮੈਂ ਫੋਨ ਤਾਂ ਕਰਦਾ ਪਿਆ ਵੀਰੇ, ਮੈਨੂੰ ਪੈਸੇ ਚਾਹੀਦੇ।
ਮੈਨੂੰ ਪਤਾ ਤੈਨੂੰ ਚਾਹੀਦੇ ਆ
ਯਾਰ, ਜਦੋਂ ਮੈਂ ਤੇਰੇ ਨਾਲ ਥੋੜਾ ਜਿਹਾ ਤੱਤਾ ਤੱਲਾ ਹੁੰਨਾ, ਤੂੰ ਨੰਬਰ ਚੇਂਜ ਕਰ ਲੈਂਦਾ ਆ। ਹੁਣ ਕਿਸੇ ਹੋਰ ਤੋਂ ਬੰਦੇ ਤੋਂ ਨੰਬਰ ਲੈ ਕੇ ਕਿਸੇ ਹੋਰ ਨੰਬਰ ਤੋਂ ਤੈਨੂੰ ਫੋਨ ਕਰਨ ਦਿਆਂ ਮੈਂ। ਯਾਰ, ਏਦਾਂ ਚੰਗਾ ਲੱਗਦਾ ਦੱਸ?
ਪੈਸੇ ਤੈਨੂੰ ਮੈਂ ਨਹੀਂ, ਮੈਂ ਮਨਾ ਥੋੜ੍ਹੀ ਕੀਤਾ, ਮੈਂ ਕਦੋਂ ਮਨਾ ਕਰਨ ਡਿਆ ਮੈਂ ਨਹੀਂ ਦੇਣੇ? ਮੈਂ ਇੱਕ ਵਾਰੀ ਵੀ ਤੈਨੂੰ ਕਦੀ ਕਿਹਾ ਮੈਂ ਨਹੀਂ ਦੇਣੇ?
ਤੇ ਤੂੰ ਦਿੰਦਾ ਵੀ ਨਹੀਂ।
ਹੈਂ?
ਮਨਾ ਨਹੀਂ ਕਰਦਾ ਤੂੰ।
ਮੈਂ।